ਮਨ ਲੋ ਬਹੁਤ ਦੁਖੀ ਹੋ ਨਾ ਮਾਰੇ ਪਾਸ ਨੇ ਰਸਾ ਲੈਣੇ ਕੋਈ ਜਾਨ ਨੇ ਲਾਈਟ ਲੈਣੇ ਕੋਈ ਜਾਨ ਨੇ ਕੋਈ ਕੀ ਸਾਧਨ ਨਿਯਮ ਕੋ ਮੈਂ ਦੰਦਰੰ ਬਿਠਾ ਰਹਾਤਾ ਆਪ ਕਿਸੇ ਕਿਸੇ ਮੋਟਰ ਪਰ ਆਤਾਤਾ ਮੋਟਰ ਸੋ ਭਗਾ ਦਿਆ ਲੋਗ ਨੇ ਵਣ ਕਿਸੇ ਕੋ ਨੋਕਰ ਬੰਦਾ ਨੇ ਮੇਰੇ ਕੋ ਗਲਤ ਬਾਤ ਇਹ ਕਿਹੜਾ ਇਹਦੀ ਮੀਰਾਪੁਰ ਮੀਰਾ ਪ੍ਰੀਤ ਨਗਰ ਹੈ ਹਾਂਜੀ ਪ੍ਰੀਤ ਨਗਰ ਆ ਕੇ ਮੀਰਾ ਪ੍ਰੀਤ ਨਗਰ ਮੀਰਾਪੁਰ ਤੋਂ ਪਿੱਛੇ ਬੈ ਜੀ ਆ ਇੱਕ ਮੰਦਰ ਹੈ ਯੂਨੀਵਰਸਿਟੀ ਕਾਲਜ ਜਿਹੜਾ ਇੱਧਰ ਜਾ ਕੇ ਅੰਦਰ ਨੂੰ ਜਾ ਕੇ ਕੁੜੀਆਂ ਮੁੰਡੇ ਦਾ ਕਾਲਜ ਹੈ ਨਾ ਤੁਸੀਂ ਸਟੱਡੀ ਵਗੈਰਾ ਕਰਦੇ ਹੋ? ਨਹੀਂ। ਕਿਉਂ? ਸਾਡੇ ਕੋਲ ਇਹਨੇ ਪੈਸੇ ਨਹੀਂ ਹੈਗੇ ਜੀ। ਪੈਸੇ ਨਹੀਂ? ਹਾਂਜੀ। ਅੱਛਾ ਤੇ ਪਾਪਾ ਤੁਹਾਡੇ? ਵੱਜ ਗਏ ਜੀ। ਪੱਜ ਗਏ। ਤੁਸੀਂ ਸਮਾਂ ਮੰਗ ਕੇ ਲਿਆ ਤਾਂ ਖਾ ਲੇ ਤਾਂ ਤਾਂ ਭੁੱਖ ਲੇ। ਅੱਜ ਬਾਬਾਸ ਰੋਟੀ ਮੰਗ ਕੇ ਲਿਆ ਤਾਂ ਖਾ ਰਹੀ ਆ। ਅੱਛਾ ਮੰਦਰ ਚੋਂ ਰੋਟੀ ਲਏ ਹੋ। ਸਾਹਮਣੇ ਮੰਦਰ ਹੈ ਜੀ। ਆ ਇਹਨਾਂ ਦੀ ਝੋਪੜੀ ਆ ਬਾਈ ਜੀ ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਕਰ ਦਿਓ ਸ਼ੇਅਰ। ਸ਼ੇਅਰ ਨਾ ਕੀਤਾ ਬਾਈ ਜੀ ਤਾਂ ਕੋਈ ਫਾਇਦਾ ਨਹੀਂ ਆਪਣੇ ਪੰਜਾਬੀ ਹੋਣ ਦਾ ਕਿਉਂਕਿ ਪੰਜਾਬੀ ਹਮੇਸ਼ਾ ਸਾਦੰਦਰੇ ਚਾਹੇ ਕਿਸੇ ਵੀ ਧਰਮ ਦਾ ਹੋਵੇ ਕਿਸੇ ਵੀ ਜਾਤ ਦਾ ਹੋਵੇ ਇੱਥੋਂ ਜਾ ਕੇ ਘਰ ਅੱਛਾ ਨੌਜਬਾਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਆ ਦੇਖੋ ਬਾਈ ਜੀ ਅਤ ਦੀ ਗਰੀਬੀ ਆ ਬਾਈ ਜੀ ਅਤ ਦੀ ਗਰੀਬੀ ਬਾਈ ਜੀ ਮੈਂ ਜਾ ਰਿਹਾ ਸੀ ਘਰੇ ਸਾਹਮਣੇ ਨਾ ਮੈਂ ਉਹ ਟਾਰਚ ਦੇਖੀ ਦੇਖੋ ਤੇ ਉੱਥੇ ਇੱਕ ਮੁੰਡਾ ਬੈਠਾ ਹੈ ਬਾਈ ਜੀ ਪਤਾ ਨਹੀਂ ਪੜ ਰਿਹਾ ਪਤਾ ਨਹੀਂ ਕੀ ਕਰ ਰਿਹਾ ਹੈ ਤੇ ਮੈਨੂੰ ਲੱਗਿਆ ਬਾਈ ਜੀ ਉਹਨੂੰ ਪੁੱਛਣਾ ਚਾਹੀਦਾ ਬਾਈ ਜੀ ਤੇ ਮੈਂ ਬਾਈਕ ਖੜਾ ਕੇ ਘਰੇ ਜਾ ਰਹਾ ਸੀ ਆ ਦੇਖੋ ਟਾਰਚ ਜਗਾ ਰੱਖੀ ਆ ਮੈਨੂੰ ਤਾਂ ਲੱਗ ਰਿਹਾ ਸਟੱਡੀ ਕਰ ਰਹਾ ਜਾ ਕੇ ਗੱਲਬਾਤ ਕਰਦੇ ਆਂ ਤੇ ਵੀਡੀਓ ਨੂੰ ਕਰ ਦਿਓ ਬਾਈ ਜੀ ਸ਼ੇਅਰ ਜਿੰਨੇ ਕਰ ਸਕਦੇ ਹੋ ਸ਼ੇਅਰ ਕਰ ਦਿਓ ਆਪਾਂ ਗੱਲਬਾਤ ਕਰਦੇ ਆਂ ਜਾ ਕੇ ਮੁੰਡੇ ਨਾਲ ਲੋ ਜੀ ਚੱਲਦੇ ਆਂ ਉਹਨਾਂ ਕੋਲ ਕੀ ਕਰ ਰਹੇ ਆਂ ਆਪਾਂ ਦੇਖਦੇ ਆਂ ਕੀ ਹਾਲ ਹੈ ਜੀ ਕੀ ਕਰ ਰਹੇ ਹੋ ਲੋ ਬਾਈ ਜੀ ਰੋਟੀ ਖਾ ਰਿਹਾ ਬਾਈ ਰੋਟੀ ਇਹ ਸਬਜੀ ਕਾ ਦੀਏ ਜੀ ਆਲੂ ਦਾ ਚੋਖਾ ਬਣਾਇਆ ਹੈ ਆਲੂ ਦਾ ਚੋਖਾ ਅਚਾਰ ਔਰ ਰੋਟੀ ਭਾਈ ਜੀ ਪਹਿਲਾਂ ਤਾਂ ਮੈਨੂੰ ਲੱਗਿਆ ਸਟੱਡੀ ਕਰ ਰਿਹਾ ਹੈ ਬਾਈ ਹਨਾ ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕੀ ਚੱਕਰ ਆ ਇਹ ਨਾ ਤਾਂ ਬਾਈ ਜੀ ਲੇਟ ਆ ਇਹਨਾਂ ਦੀ ਝੋਪੜੀ ਆ ਬਾਈ ਜੀ ਤੁਸੀਂ ਦੇਖ ਰਹੇ ਹੋ ਵੀਡੀਓ ਨੂੰ ਕਰ ਦਿਓ ਸ਼ੇਅਰ ਸ਼ੇਅਰ ਨਾ ਕੀਤਾ ਬਾਈ ਜੀ ਤਾਂ ਕੋਈ ਫਾਇਦਾ ਨਹੀਂ ਆਪਣੇ ਪੰਜਾਬੀ ਹੋਣ ਦਾ ਕਿਉਂਕਿ ਪੰਜਾਬੀ ਹਮੇਸ਼ਾ ਸਾਧੰਦ ਨੇ ਚਾਹੇ ਕਿਸੇ ਵੀ ਧਰਮ ਦਾ ਹੋਵੇ ਕਿਸੇ ਵੀ ਜਾਤ ਦਾ ਹੋਵੇ ਤੇ ਗਰੀਬ ਪਰਿਵਾਰ ਦਾ ਸਾਧਣਾ ਸਾਡਾ ਫਰਜ਼ ਬਣਦਾ ਬਾਈ ਜੀ ਇਹ ਇਹਨਾਂ ਦਾ ਘਰ ਆ ਠੀਕ ਹੈ ਤੇ ਆਪਾਂ ਗੱਲਬਾਤ ਕਰਦੇ ਆ ਇਹਨਾਂ ਦੇ ਮਾਤਾ ਜੀ ਬੈਠੇ ਆ ਇਹਨਾਂ ਨਾਲ ਗੱਲ ਕਰਦੇ ਆ ਪਹਿਲਾਂ ਤਾਂ ਹਾਂਜੀ ਸਭ ਤੋਂ ਪਹਿਲਾਂ ਬਾਈ ਜੀ ਇਹ ਦੱਸੋ ਬੇਟਾ ਕਿ ਇੱਥੇ ਕਿਦਾਂ ਰਹਿ ਰਹੇ ਹੋ ਤੁਸੀਂ दुखी रही है हम हाँ जी बहुत दुखी से रह रही है न लाइट है नहीं कोई चीज है न खाने मिल कोई चीज नहीं पानी मिल रही बहुत बहुत तकलीफ हो रही हम लोग थोड़ा बोलो जी हम लोग बहुत दुखी हूँ ना राशन है न कोई चीज है न लाइट है साधन नहीं है हमको मेरे अंधेरा में बैठा रहा यहाँ पर अच्छा अंधेरा में बैठा था मेरे कहीं रहने की जगह भी नहीं है यहाँ पर पता मारा जगह पहले आप ਪਹਿਲ ਕਿਸੀ ਮੋਟਰ ਪਰ ਆਤਾ ਥਾ ਮੋਟਰ ਤੋਂ ਭਗਾ ਦਿਆ ਲੋਗ ਨੇ ਅੱਛਾ ਕਿਸੇ ਕੋ ਨਕਰ ਬੰਦਾ ਨੇ ਮੇਰੇ ਕੋ ਗਲਤ ਬਾਤ ਬੋਲਾ ਉਸ ਨੂੰ ਮੈਂਨੇ ਮਾਰਾ ਇਸ ਲਈ ਹਮ ਕੋ ਭਗਾ ਦਿਆ ਸਰਦਾਰ ਨੇ ਅੱਛਾ ਹਾਂ ਮੇਰੇ ਕੋ ਗਲਤ ਬਾਤ ਬੋਲਾ ਇਸ ਲਈ ਹਮਨੇ ਮਾਰਾ ਹਮ ਕੋ ਗਲਤ ਕਿਉਂ ਹਮ ਕਿਸੇ ਸਾਥ ਗਲਤ ਕੰਮ ਕਰੋ ਮੇਰਾ ਘਰ ਬਲਾ ਬੇਟਾ ਜਮਾਨਾ ਪੇਟੀ ਹਮ ਕਿਉਂ ਕਰੀਏ ਸਾਕਲਤ ਅੱਛਾ ਇਹ ਇਸ ਲਈ ਹਮਨੇ ਮਾਰਾ ਮੇਰੇ ਕੋ ਭਗਾ ਦਿਆ ਤਾਂ ਬਾਈ ਜੀ ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਕਿਸੇ ਮੋਟਰ ਤੇ ਰਹਿੰਦੇ ਸੀ ਤੇ ਮੋਟਰ ਵਾਲੇ ਨੇ ਕੁਝ ਗਲਤ ਬੋਲੇ ਇਹਨਾਂ ਨੂੰ ਹਣਾ ਤੇ ਇਹਨਾਂ ਨੇ ਕਿਹਾ ਵੀ ਮੈਂ ਕਿਉਂ ਗਲਤ ਸੋਣਾ ਦੀ ਗਲਤ ਕੰਮ ਕਰਾਂ ਤੇ ਉੱਥੋਂ ਇਹ ਆ ਗਏ ਤੇ ਹੁਣੇ ਬਾਈ ਜੀ ਆਪਾਂ ਜਦੋਂ ਪਟਿਆਲੇ ਤੋਂ ਦੇਵੀਗੜ੍ਹ ਨੂੰ ਆਉਂਦੇ ਆ ਜਾਂ ਦੇਵੀਗੜ੍ਹ ਤੋਂ ਪਟਿਆਲੇ ਨੂੰ ਆਉਂਦੇ ਆ ਹਨਾ ਤੇ ਇਹ ਕਿਹੜਾ ਏਰੀਆ ਮੀਰਾਪੁਰ ਮੀਰਾ ਪ੍ਰੀਤ ਨਗਰ ਹੈ ਹਾਂਜੀ ਪ੍ਰੀਤ ਨਗਰ ਆ ਗਏ ਮੀਰਾ ਪ੍ਰੀਤ ਨਗਰ ਮੀਰਾਪੁਰ ਤੋਂ ਪਿੱਛੇ ਬਾਈ ਜੀ ਆ ਇੱਕ ਮੰਦਰ ਹੈ ਬਾਬਾ ਮੰਦਰ ਬਾਬਾ ਮੰਦਰ ਇੱਧਰ ਕਾਲਜ ਕਿਹੜਾ ਯੂਨੀਵਰਸਿਟੀ ਕਾਲਜ ਜਿਹੜਾ ਇੱਧਰ ਜਾ ਕੇ ਅੰਦਰ ਨੂੰ ਜਾ ਕੇ ਕੁੜੀਆਂ ਮੁੰਡੇ ਦਾ ਕਾਲਜ ਆ ਹਨਾ ਤਾਂ ਇੱਥੇ ਬਾਈ ਜੀ ਦਿਨ ਦੇ ਵਿੱਚ ਕਾਫੀ ਜ਼ਿਆਦਾ ਰੌਣਕ ਹੁੰਦੀ ਹੈ ਤੇ ਇੱਥੋਂ ਜਾ ਕੇ ਆ ਇੱਥੇ ਬਾਈ ਜੀ ਇਹਨਾਂ ਦੀ ਝੋਪੜੀ ਆ ਹਨਾ ਗਰੀਬ ਦਾ ਬਾਈ ਝੋਪੜੀ ਗਾਗੇ ਝੋਪੜੀ ਆ ਹਨਾ ਤਾਂ ਤੁਸੀਂ ਸਟੱਡੀ ਵਗੈਰਾ ਕਰਦੇ ਹੋ ਨਹੀਂ ਕਿਉਂ ਸਾਡੇ ਕੋਲੇ ਨੇ ਪੈਸੇ ਨਹੀਂ ਹੈਗੇ ਜੀ ਪੈਸੇ ਨਹੀਂ ਹਾਂਜੀ ਅੱਛਾ ਤੇ ਪਾਪਾ ਤੁਹਾਡੇ ਭੱਜ ਗਿਆ ਜੀ ਭੱਜ ਗਿਆ ਹਾਂਜੀ ਅੱਛਾ ਕੰਮਗਰ ਕੀ ਕਰਦੇ ਹੁਣ ਕੁਝ ਨਹੀਂ ਹਾਂਜੀ ਕੁਝ ਨਹੀਂ ਕੋਈ ਕੋ ਕਿਸੇ ਤੋਂ ਮੰਗ ਕੇ ਲਿਆਤਾ ਖਾ ਲੇਤਾ ਤਾਂ ਭੁੱਖ ਲੇ ਅ ਵੀ ਬਾਬਾਸ ਰੋਟੀ ਮੰਗ ਕੇ ਲਿਆਤਾ ਖਾ ਰਹੀ ਆ ਅੱਛਾ ਮੰਦਰ ਚੋਂ ਰੋਟੀ ਲਏ ਹਾਂ ਸਾਹਮਣੇ ਮੰਦਰ ਹੈ ਜੀ ਹਾਂ ਮੰਦਰ ਚੋਂ ਬਾਬਾ ਰੋਟੀ ਪਿੰਡ ਸੇ ਲਿਆਤਾ ਤਾਂ ਮੈਂ ਮੰਗ ਕੇ ਲਿਆਤਾ ਉਸੇ ਸੇ ਖਾ ਲੇ ਅੱਛਾ ਮੰਦਰ ਚੋਂ ਰੋਟੀ ਆਂਦੀ ਆ ਤੁਹਾਡੀ ਹਾਂ ਮੰਗ ਕੇ ਲਿਆਤਾ ਕਾਇਦ ਨਾ ਨਹੀਂ ਜਾਂਦਾ ਮੰਗਨੇ ਸ਼ਰਮ ਆ ਜਾਂਦਾ ਮੈਂ ਰੋਜ਼ ਕਿਉਂ ਜਾਵਾਂਗਾ ਰੋਟੀ ਮੰਗ ਕਿਆ ਕਹੇਗਾ ਬਾਬਾ ਰੋਜ਼ ਮਾਰੇ ਘਰ ਰੋਟੀ ਮੰਗਨੇ ਤੇ मारा नहीं था फिर बाबा हाथ पर ले जा रोटी भूख ले रह जाता तीन तीन दिन चार भूख ले रोटी न चा अच्छा काम नहीं करते आप किसी कर में? मिलते हैं काम मिल गाँव में ना कोई नहीं कहता जो काम करने दस रूपया दो में क्या बनेगा हमको पचास में बचे कहता पचास पट्टे बाढ़ में बोला बेटा का बाबू ने पचास रुपये में पट्टा मत पट्टे बढ़ता है इसको बोला बड नहीं लगा इसको मना कर दे बेटा ना ਭੁੱਖੀ ਰਹਾਂਗੇ ਕਿਸੇ 50 ਰੁਪਏ ਮ ਪੱਠਾ ਨਹੀਂ ਵੜਨਾ ਨਹੀਂ ਬੋਦੋ ਦੇਖੋ ਮਿਹਨਤ ਹੈ ਨਾ ਮਿਹਨਤ ਕਰਨੀ ਚਾਹੀਏ ਨਹੀਂ 50 ਰੁਪਏ ਮ ਕਿਆ ਬਣੇਗਾ ਸਾਰਾ ਦਿਨ ਮੇ ਪੱਠਾ ਵੜੇਗਾ ਧੁੱਪ ਮੇ ਬੱਚਾ ਜਾਇਤਾ ਹੈ ਕਮਜ਼ੋਰ ਹੈ ਰੋਟੀ ਦੋ ਦੋ ਦਿਨ ਤਿੰਨ ਤਿੰਨ ਰੋਟੀ ਨਹੀਂ ਮਿਲਦਾ ਹਮਕੋ ਖਾਣੇ ਕਾਂ ਸ ਬੱਚੇ ਮਾਰ ਦੂ ਰੋਦ ਤੇ ਬਾਈ ਜੀ ਦੇਖੋ ਚਿਹਰੇ ਤੇ ਮੁਸਕਰਾਹਟ ਆ ਬਾਈ ਦੇ ਹਨਾ ਗਰੀਬੀ ਵੀ ਆ ਪਰ ਮੁੰਡੇ ਦਾ ਚਿਹਰਾ ਹੀ ਇਦਾਂ ਦਾ ਵੀ ਹੱਸ ਰਿਹਾ ਤੇ ਆ ਰੋਟੀ ਦੇਖ ਲਓ ਇਹ ਰੋਟੀ ਬਾਈ ਜੀ ਆਪਾਂ ਨੂੰ ਤਾਂ ਬਹੁਤ ਵਧੀਆ ਮਿਲਦੀ ਆ

ये पहले बेटा का तुम नहीं ब्याह करता हमारे से तुम ही कर लेता इसीलिए अच्छा आपके ससुर ने आपको गलत काम के लिए हाँ, बोला हाँ, हाँ हमने उसको हम बोला हम तेरे साथ नहीं रहेंगे जब आपने बेटा का क्यों ब्याह किया और आपका पति क्यों भागा ये बताओ पहले पति का भैया बंदा नहीं भगवाया है किसने नहीं मोबाइल में निकल के दखेला किसने भगवाया कोई भैया भगवाया है वो ने मेरे साथ बोला की जब इसको घर ला भाग जाएगा ना हम इसको जबरदस्ती छेड़खानी करे मेरे साथ छेड़खानी किया तो हमने डंडे ला कर कुटा मैं यहाँ पर ये पंजाबी बंदे ने आपके भैया भैया बिहार का हाँ। अच्छा। उसका फोटो भी रखा है नंबर भी हम रखा है का। पंजाब का बंदा तो ये काम कर नहीं सकता बिहार एक है बिहार का हाँ, जादूगर है एक से एक बच्चे देकर जादू सीखा है अच्छा। हाँ, एक से एक बच्चे देखा जादू सीखा है ऐसी बात है हाँ तो वो मेरी बहुत हमारे साथ दुश्मनी कर रखा है यहाँ पीटा उनको हम उसको हाँ मेरे को छड़खानी किया मेरे को पकड़ लिया मैंने अच्छा तो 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 मैं yeah. मैंने कुत्ता उसको पर ये ज्यादा चढ़ गया फिर मैंने सोटी लेटा मेरे को यहाँ पर हाथ दे दिया और पे मैंने हम कूटा लगा सोटी ला कुटने लगा अच्छा हाँ मैं कुत्ता में चंगे कुत्ता मैंने जो हमारे घर लगे तब लोग पिंड में जाकर बोला किसी को जे इसके घर लाग तो हम भगा दिया अब इसको हम अपन बनाएंगे कितना समय हो गया आपके घर वाले को हो गया 2 महीना हो गया है आए नहीं बस कोई फोन नहीं ना उसको पास मोबाइल भी नहीं है दारू वगैरह पीते हैं ना दारू कुछ नहीं खाता वो ना ऐसे कैसे भाग गया वो? वो उसको कुछ कर कर भगाया मत मार दिया उसको अच्छा मत मार दिया कहीं नहीं को पता है कहीं पता नहीं कहां गया नहीं क्या पता नहीं है चलो अभी आप अपना अंदर से दिखा सकते हो घर चलो चलो बैठते हैं हां वीडियो नु शेयर कर दियो भाई जी अपना वीडियो बनाने का मकसद पता है की है ਕਿਉਂਕਿ ਕਿਸੇ ਦੀ ਗਰੀਬੀ ਹਨਾ ਆਪਣੇ ਪੰਜਾਬ 'ਚ ਰਹਿ ਕੇ ਲੋਕ ਇਹਦਾ ਰਹਿ ਰਹੇ ਨੇ ਬਾਈ ਇਹ ਮੀਰਾਪੁਰ ਤੋਂ ਪਿੱਛੇ ਆ ਦੇਵੀਗੜ੍ਹ ਤੇ ਆ ਇਹਨਾਂ ਨੇ ਰੱਖੇ ਹੋਏ ਆ ਡੰਗਰ ਇਹ ਡੰਗਰ ਵਗੈਰਾ ਰੱਖੇ ਹੋਏ ਆ ਦੇਖੋ ਪਿਆਰ ਕਰਦੇ ਆ ਕਿੰਨਾ ਦੇਖੋ ਦੋਨੋਂ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਚਲੋ ਜੀ ਆਪ ਆਪਣਾ ਘਰ ਦਿਖਾਓ ਅੰਦਰ ਤੋਂ क्या क्या ये सोचता हमा, हमारे लिए को कोई भाग जाता है इसे कर रहा है आप अपने पास बांधो ना फिर इधर जहाँ आप सोते वही रखा करो रहता रहता है हम उसके पास है अच्छा ये देखो भैया लो जी ये देखो क्या हो रही है हमारे घर के ये है जी इनका गाय का जिसे गौ माता रख देने ना वो मेरे को दिया था अच्छा ये सारा कुछ नहीं कुछ नहीं गाय दिया थी दो अच्छा गैंदिया हां लोगे से लोगे टालटी पूरा करता था ना लोको मतलब आते मेरे को अच्छा ये दोस्तों तो मित्रों ये हैगा इनदा घर अंदर जाके देखो की हाल होरी वणा है लो जी आपा इत्थों करदे एंट्री ते इत्थों जाके घर अच्छा लो जी भाई जी वीडियो नु शेयर कर दियो ताकि सब तक वीडियो ਪਹੁੰਚ सके ਆ ਦੇਖੋ ਬਾਈ ਜੀ ਅਤ ਦੀ ਗਰੀਬੀ ਆ ਬਾਈ ਜੀ ਅਤ ਦੀ ਗਰੀਬੀ ਬਿਹਾਰ ਦਾ ਪਰਿਵਾਰ ਆ ਪਰ ਪੰਜਾਬ ਚ ਇਸ ਤਰ੍ਹਾਂ ਰਹਿ ਰਿਹਾ ਜਿਵੇਂ ਆਪਾਂ ਬਿਹਾਰ ਚ ਰਹਿੰਦੇ ਨੇ ਲੋਕ ਹਨ ਟਾਰਚਾਂ ਲਾ ਲਾ ਕੇ ਕੰਮ ਚਲਾ ਰਹੇ ਨੇ ਆ ਦੇਖੋ ਆਪ ਇਸ ਤਰ੍ਹਾਂ ਇਹਨਾਂ ਦਾ ਇਹ ਫੋਟੋ ਕਿਸ ਕੀ ਹੈ ਤਾਰਨਾ ਇਹ ਫੋਟੋ ਇਹ ਫੋਟੋ ਹਮਾਰੇ ਘਰ ਵਾਲਾ ਹੈ ਇਧਰ ਖਾਓ ਇਹ ਹਮਾਰੀ ਲੜਕੀ ਹੈ ਇਹ ਮੇਰਾ ਘਰ ਵਾਲਾ ਹੈ ਇਹ ਮੈਂ ਹਾਂ अच्छा ये आप ये है आपका घर वाला हाँ। ये चला गया भाग हाँ, गया।, है अच्छा कितने समय से रहते हो आप पंजाब में मैं बहुत छोटे छोटे बच्चा था मेरे बच्चे यही हुआ था पंजाब में अच्छा लड़की का है अभी आपकी लड़की ब्याह कर दिया मैंने मेरे तो यही दुश्मन ने लगी ये बंदा लगा था हमारे पीछा हम बेटी के ब्याह कर दिया जान के मैंने भगा दिया जल्दी ब्याह कर दिया नहीं तो बेटी के बेच लेता था ये अच्छा बेच भी देते है बेच देता था हमारे बेटी का ओके ये बंदा है ये, ये कहाँ का है बंदा ये बिहार का है ये भी यही है जादूगर एक सौ एक बच्चे देकर जादू सीखा है ये मेरे पीछा लगा ये सीख कुत्ता हमने एक सौ एक बच्चा दे के हाँ जादू सीखा है अच्छा। ये हमारे बोला इसको मत मर रखा है ये स्कूल नहीं पढ़ने बहुत बढ़िया स्कूल जाता था लो और, ये बंदे दे आरोप ला रहे ने है हाँ, ये बंदा ये बंदा मेरे घर का नुकसान कर रहा है अच्छा हम इसका फोटो नहीं उड़ा किसी वो भी इसको मांगा मोबाइल दे तो अपन ये हमने स्कूल सिखा रखा मोबाइल मत देना और जोर लगा मोबाइल नहीं देना अच्छा ये फोटो जल्दी नखुछ होगा उसको देखी जाइए ये, ये कौन है ये हम है ये हमारे घर वाला है ये। अच्छा ये घर वाला है आपका अभी ये, ये, ये चला गया हां यही है ये ये पुरानी फोटो है ये बहुत पुराना फोटो है ये पुरानी फोटो है आपकी और ये नहीं हां ये कल फोटो भेजा था अच्छा जी तो ये बच्चा हमारे छोटा था था मेरा भी मेरा छोटा था ताई जी वीडियो नु शेयर कर दियो है ना किस दिन इनहा दी दिन दे विच आके वीडियो बनावांगे ਤਾਂ ਤੁਹਾਨੂੰ ਇਹ ਕਲੀਅਰ ਦਿਖਾਵਾਂਗੇ ਬਾਈ ਜੀ ਕਿੰਨੀ ਕੁ ਗਰੀਬੀ ਆ ਹੱਤ ਦੀ ਗਰੀਬੀ ਆ ਆ ਦੇਖੋ ਸਾਨੂੰ ਵੀ ਝੁੱਕ ਕੇ ਬਾਹਰ ਆਣਾ ਪੈ ਰਿਹਾ ਦੇਖੋ ਜੀ ਸ਼ੇਅਰ ਕਰਿਓ ਵੀਡੀਓ ਨੂੰ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਆ ਦੇਖੋ ਟਾਰਚਾ ਲਾ ਲਾ ਕੇ ਇਸ ਤਰ੍ਹਾਂ ਕੰਮ ਚਲਾ ਰਹੇ ਨੇ ਇਹ ਰੋਸ਼ਨੀ ਕਰ ਰਹੇ ਨੇ ਹਨਾ ਆਪਾਂ ਦਾ ਬਹੁਤ ਵਧੀਆ ਬਾਈ ਜੀ ਆਪਾਂ ਨੂੰ ਰੱਬ ਨੇ ਸਭ ਕੁਝ ਦਿੱਤਾ ਹੋਇਆ ਆ ਦੇਖੋ ਆ ਇਹਨਾਂ ਦਾ ਭਾਂਡੇ ਤੋਂ ਨੇ ਯਾ ਬਰਤਨ ਤੋਂ ਤੇਓ ਕਦਾ ਕੋਈ ਢੋਲੇ ਤਾਂ ਸੜਕ 'ਤੇ ਆਉਂਦਾ ਹੈ ਬੋਲਾ ਦੇਦਾ ਬਹੁਤ ਗਾਲਾਂ ਦੇਦਾ ਸੜਕ 'ਤੇ ਅਸ਼ਕ ਗਾਲੀ ਦੇਤੇ ਲੋਕ ਬਹੁਤ ਗਾਲਾਂ ਦੇਦਾ ਮਾਦਾ ਵੀ ਖੂਬੀ ਗਾਲੀ ਦੇਦਾ ਫੇਰ ਯਾ ਢੋਲੇ ਤਾਂ ਸਿਰ ਬਬਨ ਬੋਲਦਾ ਸ਼ਾਂਤੀ ਬਾਈ ਤੇ ਬੰਦੇ ਮਦਦ ਕਰੋ ਬੱਚੇ ਛੋਟੇ ਛੋਟੇ ਗੋ ਮਾਤਾ ਹੈ ਨਾ ਹਲਕੀ ਉੱਥੇ ਜਾ ਕੇ ਧੋ ਆਤਾ ਹੈ ਉਠੋ ਕੋਈ ਕੋਈ ਬੋਲਨੇ ਲੱਗਾ ਕਹਿੰਦਾ ਕਿਉਂ ਤਾ ਵਰਤਮ ਧੋਨੇ ਤਾਂ ਕੁਦੀਆ ਤਾਂ ਭਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਇਹ ਪਟਿਆਲਾ ਤੋਂ ਦੇਵੀਗੜ ਜਦੋਂ ਆਉਨੇ ਆ ਮੀਰਾਪੁਰ ਤੋਂ ਪਿੱਛੇ ਆ ਜਿਹੜਾ ਕਾਲਜ ਆ ਹਨਾ ਮੁੰਡੇ ਕੁੜੀਆਂ ਦਾ ਉਹਦੇ ਬਿਲਕੁਲ ਸਾਹਮਣੇ ਬਾਈ ਜੀ ਚੌਂਕ ਦੇ ਵਿੱਚ ਇਹ ਪਰਿਵਾਰ ਰਹਿੰਦਾ ਝੁੱਗੀ ਪਾਈ ਹੋਈ ਆ ਬਾਕੀ ਜਿਹੜੇ ਬੱਚੇ ਨੇ ਪੜਨ ਵਾਲੇ ਉਹਨਾਂ ਨੂੰ ਪਤਾ ਹੀ ਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ